ਭਾਈ ਅੰਮ੍ਰਿਤਪਾਲ ਸਿੰਘ ਜਿੰਦਾਬਾਦ! ਭਾਈ ਅੰਮ੍ਰਿਤਪਾਲ ਸਿੰਘ ਜਿੰਦਾਬਾਦ! ਅੰਮ੍ਰਿਤਪਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅੰਮ੍ਰਿਤਪਾਲ ਤੇਰੀ ਸੋਚ ਤੇ ਖਾਲੜਾ ਤੇਰੀ ਸੋਚ ਤੇ।
ਰੱਖਣਾ ਥੋੜਾ ਫਿਰ ਜੇ ਤੂੰ ਲੋਗੋ ਲਾਉਣਾ ਤੇ।
ਬੀਬੀ, ਅੱਜ ਦੁਕਾਨ ਤੋਂ ਦੁਕਾਨ ਤੁਸੀਂ ਜਾ ਰਹੇ, ਪ੍ਰਚਾਰ ਕਰ ਰਹੇ ਭਾਈ ਅੰਮ੍ਰਿਤਪਾਲ ਸਿੰਘ ਦਾ, ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਤੇ ਕੀ ਲੋਕਾਂ ਨੂੰ ਦੱਸਣਾ ਚਾਹੁੰਦੇ ਜੀ?
ਹਾਂਜੀ, ਅਸੀਂ ਗੁਰੂ ਅਰਜਨ ਪਾਤਸ਼ਾਹ ਦੀ ਨਗਰੀ ਤਰਨ ਤਾਰਨ ਦੇ ਵਿੱਚ ਡੋਰ ਟੂ ਡੋਰ ਕਰ ਰਹੇ ਹਾਂ ਤੇ ਜਿੰਨੀ ਵੀ ਦੁਕਾਨਦਾਰ ਹੈ ਜਾਂ ਵਪਾਰੀ ਵਰਗ ਹੈ, ਛੋਟਾ ਜਾਂ ਵੱਡਾ, ਉਹਨਾਂ ਦਾ ਸਾਨੂੰ ਬਹੁਤ ਹੀ ਭਰਪੂਰ ਹੁੰਗਾਰਾ ਮਿਲਿਆ। ਮੇਰੇ ਮੈਂ ਤਾਂ ਪਹਿਲਾਂ ਹੀ ਬੜੀ ਰਿਣੀ ਆ, ਵੀਹ ਸੌ ਉੱਨੀ ਦੇ ਵਿੱਚ ਇਸ ਸਾਰੇ ਸਮਾਜ ਨੇ ਮੈਨੂੰ ਬਹੁਤ ਭਰਵਾਂ ਹੁੰਗਾਰਾ ਦਿੱਤਾ ਸੀਗਾ ਤੇ ਹੁਣ ਅਸੀਂ ਫੇਰ ਅੰਮ੍ਰਿਤਪਾਲ ਦੀ ਰਿਹਾਈ ਲਈ ਤੇ ਬੰਦੀ ਸਿੰਘਾਂ ਦੀ ਰਿਹਾਈ ਲਈ ਅਰ- ਅਰਜ਼ੋਈ ਕਰਨ ਆਏ ਆ। ਨਸ਼ਿਆਂ ਤੋਂ ਛੁਟਕਾਰਾ ਪਾਉਣਾ ਬੱਚਿਆਂ ਨੂੰ ਤੇ ਜਵਾਨੀ ਤੇ ਕਿਸਾਨੀ ਬਚਾਉਣ ਦੇ ਲਈ ਅਸੀਂ ਮੁਹਿੰਮ ਵਿੱਚ ਹੈ ਤੇ ਮੈਨੂੰ ਲੱਗਦਾ ਗੁਰੂ ਪਾਤਸ਼ਾਹ ਦੇ ਸਾਹਮਣੇ ਦਰਬਾਰ 'ਚ ਖੜ੍ਹੇ ਹਾਂ, ਸਾਨੂੰ ਲੱਗਦਾ ਹੈ ਕਿ ਪਰਮਾਤਮਾ ਇਸ ਵਾਰ ਸਾਡੀ ਬਹੁਤ ਬਹੁਤ ਸਾਨੂੰ ਨੇੜੇ ਹੋ ਕੇ ਮਿਲੂਗਾ, ਜ਼ਰੂਰ ਸਾਡੀ ਜਿਹੜੀ ਕਾਮਯਾਬੀ ਹੋਊਗੀ ਤੇ ਅਸੀਂ ਪਰਮਾਤਮਾ ਦੇ ਪਹਿਲਾਂ ਵੀ ਸ਼ੁਕਰਗੁਜ਼ਾਰ ਸੀ, ਅੱਜ ਵੀ ਸ਼ੁਕਰਗੁਜ਼ਾਰ।
ਦੇਖਣ ਜਾ ਜਿਸ ਤਰ੍ਹਾਂ ਪਿੰਡਾਂ ਹੀ ਜਾ ਰਹੇ, ਤੁਹਾਡਾ ਕਿਸ ਤਰ੍ਹਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ? ਪਿੰਡਾਂ ਹੀ ਜਾ ਰਹੇ, ਪੰਜਾਬ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਨੌ ਹਲਕੇ ਆ, ਨੌ ਹਲਕਿਆਂ 'ਚ ਕਿਸ ਤਰ੍ਹਾਂ ਦਾ ਪ੍ਰਭਾਵ ਆ?
ਹਾਂਜੀ, ਨੌ ਹਲਕੇ ਆ ਤੇ ਬਹੁਤ ਲੰਮੀ ਕੰਪੇਨ ਸਾਨੂੰ ਕਰਨੀ ਪੈ ਰਹੀ ਹੈ, ਪਰ ਕੋਈ ਸਾਨੂੰ ਕੋਈ ਦਿੱਕਤ ਨਹੀਂ ਆ ਰਹੀ। ਜਿਹੜੇ ਪਿੰਡ ਵਿੱਚ ਵੀ ਜਾਂਦੇ ਆ ਤਾਂ ਸਾਨੂੰ ਅੱਗੋਂ ਹੋ ਕੇ ਲੋਕ ਮਿਲਦੇ ਆ, ਉਹ ਕਹਿੰਦੇ ਆ ਕਿ ਤੁਹਾਨੂੰ ਇੱਥੇ ਆਉਣ ਦੀ ਲੋੜ ਨਹੀਂ ਗੀ ਵੀ ਅਸੀਂ ਆਪਣੀਆਂ ਯੂਨਿਟਾਂ ਬਣਾ ਲਈਆਂ, ਅਸੀਂ ਸਾਰੇ ਪ੍ਰਬੰਧ ਕਰ ਲਏ ਆ। ਫਿਰ ਵੀ ਜਿੰਨਾ ਅਸੀਂ ਕੰਪੇਨ 'ਚ ਜਾ ਸਕਦੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਵੱਧ ਤੋਂ ਵੱਧ ਜਾਈਏ ਤੇ ਤਾਂ ਕਿ ਸੰਗਤਾਂ ਤੋਂ ਜਿਹੜਾ ਸਾਨੂੰ ਸਤਿਕਾਰ ਵੀ ਮਿਲ ਰਿਹਾ ਉਹ ਵੀ ਇੱਕ ਮੈਨੂੰ ਲੱਗਦਾ ਵਾਹਿਗੁਰੂ ਦੀ ਬਖਸ਼ਿਸ਼ ਹੀ ਹੈ ਕਿ ਇੰਨਾ ਜਿਹੜਾ ਪਿਆਰ ਸਤਿਕਾਰ ਸਾਨੂੰ ਮਿਲ ਰਿਹਾ। ਸਾਡੇ ਤੇ ਕੋਈ ਕਿੰਤੂ ਪਰੰਤੀ ਪਰੰਤੂ ਹੋ ਹੀ ਨਹੀਂ ਰਿਹਾ। ਨਾ ਕੋਈ ਪੋਲੀਟੀਕਲ ਪਾਰਟੀ ਸਾਡੇ ਤੇ ਕੋਈ ਇਲਜ਼ਾਮ ਲਗਾ ਸਕਦੀ ਹੈ, ਨਾ ਲਗਾਉਂਦੀ ਪਈ ਹੈ, ਤੇ ਨਾ ਹੀ ਸਾਡੇ ਤੇ ਕੋਈ ਹੋਰ ਸਾਨੂੰ ਕੋਈ ਮੁਸ਼ਕਲ ਆ ਰਹੀ ਹੈ। ਮੈਨੂੰ ਲੱਗਦਾ ਵੀ ਇਸ ਤੋਂ ਚੰਗੀ ਕੰਪੇਨ ਕਿਸੇ ਵੀ ਕੈਂਡੀਡੇਟ ਦੀ ਨਹੀਂ ਹੋਣੀ ਜਿੰਨੀ ਅੰਮ੍ਰਿਤਪਾਲ ਦੀ ਦੀ ਕੰਪੇਨ ਹੋ ਰਹੀ ਹੈ।
ਬੋਲੇ ਸੋ ਨਿਹਾਲ।